ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਹੀ। ਠੀਕ ਹੈ ਜੀ, ਬਾਈ ਮੰਗੇ ਕੋਲ ਪਹੁੰਚੇ ਆ। ਦੋ ਐਨੀਮਲ ਇੱਥੋਂ ਵਿਖਾਵਾਂਗੇ। ਇੱਕ ਵੈੜ ਹੁਣੇ ਸੂਸ ਆ ਕੇ ਜਿਹੜੀ ਪ੍ਰੋਪਰ ਜੇਰ ਪਾ ਕੇ ਓਕੇ ਹੋ ਗਈ ਆ। ਠੀਕ ਹੈ ਜੀ, ਜੇਰ ਵੀ ਸਾਹਮਣੇ ਪਈ ਆ, ਦੇਖ ਸਕਦੇ ਜੀ। ਤੇ ਬਹੁਤ ਪਿਆਰੀ ਮਗਰ ਵੱਛੀ ਪਾਈ ਆ, ਵੱਛਾ ਪਿਆ।
ਵੱਛੀ, ਵੱਛਾ, ਵੱਛਾ। ਵੱਛਾ।
ਠੀਕ ਹੈ ਜੀ, ਮਗਰ ਜਿਹੜਾ ਮੇਲ ਕਾਫ ਵੱਛਾ ਆ ਗਿਆ ਜੀ। ਤੇ ਜਰਸੀ ਦੇ ਵਿੱਚ ਵੈੜ ਆ ਗਈ ਆ ਤੇ ਝੋਟੀ ਵੀ ਚੰਗੀ ਸੋਹਣੀ ਸੁਨੱਖੀ, ਪੂਰੇ ਕੋਕੇ ਜੜੀ ਬੈਠੀ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਸਿੰਗੀ ਰਿੰਗੀ ਸਿੰਗੀ ਗੋਲ, ਬਿਲਕੁਲ ਨਿੱਕੀ ਜੀ ਸਿੰਗੀ ਹੈ ਹਨਾ। ਤੇ ਝੋਟੀ ਦੀਆਂ ਵੀ ਸੀਲੀਆਂ ਸਾਲੀਆਂ ਕਿਆ ਬਾਤ ਹੈ, ਦੋਵੇਂ ਪਿਓ ਪੁੱਤ ਲੱਗੇ ਆ। ਕਿਤੇ ਮਜਾਲ ਹੈਗੀ ਜਿਹੜੀ ਲੱਤ ਪੁੱਟ ਲੈਣੀ, ਐਡੀ ਸੀਲ ਹੈ ਝੋਟੀ, ਕਿਆ ਬਾਤ ਹੈ, ਸੋਹਣੀ ਆ। ਆਓ ਕਰੀਏ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ। ਸਤਿ ਸ਼੍ਰੀ ਅਕਾਲ ਭਾਈ ਮੰਗਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ ਵਧੀਆ ਵੀਰ ਜੀ, ਵਧੀਆ ਵਧੀਆ ਵੀਰ ਜੀ, ਵਧੀਆ।
ਹੋਰ ਸੁਣਾਓ? ਐਡਰੈਸ ਕਰੀਏ ਨੋਟ?
ਹਾਂਜੀ ਹਾਂਜੀ।
ਪਿੰਡ?
ਪਿੰਡ ਵੀਰ ਜੀ ਸੁਰ ਸਿੰਘ ਆ।
ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਆ। Mobile number?
Mobile number ਹੈਗਾ 8427350471।
ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਦੋ ਨਗ ਹਨਾ, ਸ਼ੁਰੂਆਤ ਝੋਟੀ ਤੋਂ ਕਰੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਝੋਟੀ ਤੋਂ ਕਰ ਲਓ ਵੀਰ ਜੀ।
ਕਿਆ ਬਾਤ ਹੈ, ਸਿੰਗੀ ਬੜੀ ਸੋਹਣੀ ਗੋਲ ਜੀ ਲੱਗੀ, ਬਿਲਕੁਲ ਨਿੱਕੀ ਹਨਾ, ਨਿੱਕੀ ਜੀ ਸਿੰਗੀ ਲੱਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ, ਨਿੱਕਾ ਸਿੰਘ ਬਿਲਕੁਲ।
ਵਾਹ ਜੀ ਵਾਹ, ਕਿੰਗਰਿਆਂ ਵਾਲਾ ਸਿੰਗ ਹਨਾ।
ਹਾਂ, ਹਾਂਜੀ ਹਾਂਜੀ।
ਸੀਲ ਸੂਲ ਚੰਗੀ ਆ, ਜਿਵੇਂ ਪਹਿਲਾਂ ਆਮ ਲਾਗੇ ਨਹੀਂ ਆਉਂਦੀਆਂ, ਲੱਤਾਂ ਛੜੀਆਂ ਮਾਰਦੀਆਂ ਐ, ਇਹਨੂੰ ਕੋਈ ਪਰਵਾਹ ਹੀ ਨਹੀਂ ਆ।
ਸੀਲ ਬੜੀ ਹੈ ਜੀ, ਮਾਂ ਦੀ। ਪਰਵਾਹ ਕੋਈ ਨਹੀਂ।
ਤੇ ਤਿੱਪਣ ਤੱਪਣ ਵੀ ਚੰਗੀ ਆਈ ਆ।
ਤਿੱਪਣ ਤੱਪਣ ਵੀਰ ਜੀ ਬਹੁਤ ਵਧੀਆ, ਫੋਟੋ ਵਿਖਾ ਦਾਂਗੇ ਇਹਨਾਂ ਨੂੰ।
ਠੀਕ ਹੈ ਜੀ, ਤੋਰਾ ਤਾਰਾ ਕਰਵਾਈਏ ਚੈੱਕ।
ਹਾਂਜੀ ਹਾਂਜੀ।
ਤੇ ਚੰਗੀ ਜੇ ਬਣਦੀ। ਸਮਾਂ ਕਿੰਨਾ ਕੁ ਜਿਹੜਾ ਰਹਿ ਗਿਆ ਇਹਦਾ?
ਸਮਾਂ ਵੀਰ ਜੀ ਇਹਨੂੰ ਲੈ ਜਾਣੇ ਆ ਕੋਈ 5-4 ਦਿਨ ਜੇ।
ਠੀਕ ਆ, 5-7 ਦਿਨ ਜਿਹੜਾ ਸਮਾਂ ਖੜਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਸੋਹਣੀ ਹਨਾ, ਪਹਿਲਣ ਕੱਟੀ ਆ ਪਲੂਣ।
ਹਾਂਜੀ ਹਾਂਜੀ।
ਤੋਰ ਦੋ ਜੀ।
ਥੱਲੇ ਵਿਖਾ ਦਿਓ ਚੰਗੀ ਤਰ੍ਹਾਂ।
ਹਾਂ ਹਾਂ,
ਥੱਲੇ ਵੀਰ ਜੀ ਬਹੁਤ ਚੀਜ਼ ਸਾਫ ਸੁਥਰੀ
ਥਾਣ ਹੀ ਬੜਾ ਪਿਆਰਾ ਲੱਗਾ ਹਨਾ, ਪੂਰੀ
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਸੀਲ ਬੜੀ ਜੀ, ਸੀਲ ਪੂਰੀ, ਸੀਲ ਪੂਰੀ।
ਸੀਲ ਪੂਰੀ ਹੈ। ਚਲੋ ਮੋੜ ਲਿਆਓ, ਲੈ ਆਓ ਕਰਮ ਵਾਲੀ ਨੂੰ ਘੁਮਾ ਲਿਆਓ, ਐਨੂੰ ਘੁਮਾ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲਓ ਵੀਰ ਜੀ।
ਲਓ ਜੀ, ਲਓ ਜੀ। ਤੇ ਬਾਈ ਜੀ, ਇਹਦੀ ਕੀਮਤ ਕਿੰਨੀ ਕੁ ਰਹਿ ਗਈ?
ਕੀਮਤ ਵੀਰ ਜੀ ਜਾਇਜ਼ ਹੀ ਕਰਨੀ ਆ। ਜਾਇਜ਼ ਮੁੱਲ ਵੀਰ ਜੀ ਉੜਦੀਆਂ ਵਾਲੇ ਕਰਨੇ ਆਪਾਂ।
ਠੀਕ ਆ।
ਹਾਂ, ਬਸ ਪਹਿਲੇ ਫੋਨ ਤੇ ਜਾਣ।
ਕਿੰਨਾ ਜੀ?
ਹਾਂ, ਮੁੱਲ ਆਪਾਂ ਕਰਦੇ ਆ ਇਹਦਾ 85,000 ਰੁਪਈਆ ਜੀ। ਲੈਣ ਦੇਣ।
ਅੱਛਾ, ਜੈਸ ਨੋ।
ਹਾਂਜੀ ਹਾਂਜੀ। ਜੈਸ ਨੋ ਵੀਰ ਜੀ ਇੱਕੇ ਰੰਗ ਆਪਾਂ ਕਰ ਦੇਣੀ ਛੋਟ।
ਪੂਰੇ 80 ਦੀ?
ਹਾਂਜੀ, ਨਹੀਂ 80,000 ਦੀ ਨਹੀਂ ਜਾਣੀ।
ਹਾਂਜੀ।
80 ਦੀ ਧੱਕਾ ਹੈ ਨਾ।
ਹੋਰ ਦੋ ਛੱਡ ਦਈਏ?
ਦੋ ਛੱਡ ਦਈਏ, 83 ਦੇ ਦਈਏ।
ਨਹੀਂ, 83 ਦੀ ਨਹੀਂ, 80 ਦੀ ਕਰ ਦਈਏ।
ਹਾਂ ਹਾਂ, ਨਹੀਂ 80 ਦੀ ਧੱਕਾ ਹੋ ਜਾਣਾ ਜੀ।
ਨਾ ਛੱਡਿਓ, ਛੋੜ ਨਾ ਕਰਿਓ।
ਹਾਂ, ਫਿਰ ਵੀਰ ਮੇਰਾ ਵੀ ਸਤਾਵੇ ਨਾ ਕੋਈ ਮੇਰਾ ਵੀਰ।
ਨਹੀਂ ਸਤਾਉਂਦਾ।
ਹਾਂ,
ਐਨੂੰ ਕਰਦੇ ਮਾੜਾ ਲਾ ਦਿਓ।
ਆ ਵੀਰ ਜੀ ਥੱਲੇ ਵਿਖਾ ਦਿਓ ਕਰਾਂ, ਥਣ ਭਾਂਡਾ ਵਿਖਾ ਦਿਓ ਕਰਾਂ ਤੇ।
ਹਾਂ, ਠੀਕ, ਐਨੂੰ ਲਿਓ।
ਹਾਂ, ਆ ਵੀਰ ਜੀ ਵਿਖਾ ਦਿਓ ਕਰਾਂ।
ਵਾਹ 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 ਵਾਹ, ਕੀ ਬਾਤ ਹੈ, ਬਹੁਤ ਸੋਹਣੀ ਆ, ਜੀਂਦੀ ਰਵੇ।
ਆ ਵੇਖ ਲਓ ਵੀਰ ਜੀ। ਹਾਂ ਹਾਂ,
ਤੇ ਜਿਹੜਾ ਹਵਾਨਾ ਇਹ ਉਹ ਬਟਨਾਂ ਵਾਲਾ ਚੱਡਾ ਹਨਾ, ਬਟਨ ਲੱਗੇ ਆ।
ਇਹ ਬੜੂ ਬਟਨਾਂ ਵਾਲਾ ਚੱਡਾ ਵੀਰ ਜੀ, ਬਟਨਾਂ ਵਾਲਾ ਬਣੂ ਬੜੀ ਵੀਰ ਜੀ। ਆ ਵੇਖੋ।
ਕੀ ਬਾਤ ਹੈ, ਜੀਂਦੀ ਰਵੇ, ਬਹੁਤ ਸੋਹਣੀ ਕਰਮਾਂ ਵਾਲੀ ਤੇ ਚੰਗੇ ਰੰਗ ਭਾਗ ਜਿਹੜੇ ਲਾਈ ਬੈਠੀ ਆ।
ਹਾਂ ਹਾਂ ਹਾਂਜੀ ਹਾਂਜੀ।
ਤੇ ਸੱਜਣੋ 80,000 ਦੀ।
ਤੇ ਵਜਨ ਵਜਨ ਵੀਰ ਜੀ ਛੋਟਾ ਨਹੀਂ ਜੇ, ਵੇਖ ਲਓ ਕਿੱਥੇ ਆਉਂਦੀ ਜੀ।
ਵਜਨ ਵੀ ਤੁਹਾਡੇ ਬਿਲਕੁਲ ਹਾਂ ਕੱਛ 'ਚ ਆਉਂਦੀ ਹਨਾ।
ਆਹੋ, ਆਹ ਆਹ ਇਹ ਨਹੀਂ ਗੱਲ ਵੀ ਵਜਨ ਨਿੱਕਾ।
ਠੀਕ ਆ। ਤੇ ਵਹਿੜ ਸੂਈ ਆ ਬਿਲਕੁਲ ਅੱਜ ਹੀ, ਮਗਰ ਵੱਛਾ ਆ ਗਿਆ ਮਿਲ ਕਾਫ ਹਨਾ, ਜੇਰ ਜਰ ਪਾ ਕੇ ਓਕੇ ਹੋ ਗਈ।
ਹਾਂਜੀ ਹਾਂਜੀ, ਇਹ ਵੀਰ ਜੀ ਹੁਣੇ। ਹਾਂਜੀ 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 ਵੀਰ ਜੀ, ਦਾ ਚਵਾਈ ਚੂਈ ਵੀਰ ਜੀ ਪੂਰੀ ਲੱਗੀ ਆ।
ਚਵਾਈ ਵਾੜੀ ਲੱਗੀ ਹੋਣੀ ਇਹਨੂੰ ਵੀ। ਹਾਂ, ਖੁੱਲ ਗਈ।
ਹਾਂ, 10 ਕੁ ਵਜੇ ਵੀਰ ਜੀ ਸੂਈ ਸੀ ਤੇ ਜੇਰ ਵੀਰ ਜੀ ਉਹ ਪਈ ਹੈ, ਜੇਰ ਪ੍ਰੋਪਰ ਪਾ ਕੇ ਪਈ।
ਅੱਛਾ, ਹਾਂ, ਜੇਰ ਦਿਖਾਤੀ ਆ ਜੀ, ਜੇਰ ਸਾਹਮਣੇ ਪਈ ਹੋਈ ਆ ਹਨਾ।
ਹਾਂਜੀ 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 ਹਾਂਜੀ। ਤੇ ਲਓ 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 ਜੀ, ਤੋਰਾ ਕਰਵਾ ਦਿੰਦੇ ਚੈੱਕ।
ਤੇ ਤੋਰਾ ਕਰਵਾਓ ਚੈੱਕ। ਲਓ ਜੀ।
ਫਿਰ ਵੀਰ ਜੀ ਕ੍ਰਾਸ ਪਾਉਣ ਦੇ ਵਿੱਚ ਇਹਨੂੰ ਭਾਵੇਂ ਧੁੱਪੇ ਬੰਨ੍ਹ ਛੱਡੋ, ਇਹਨੇ ਘਰਕਣਾ ਥੋੜਾ ਵਾ।
ਨਾ ਜੀ, ਨਾ ਨਾ।
ਹਾਂ, ਇਹਨੇ ਕਦੇ ਕੋਈ ਗੱਲ ਥੋੜਾ ਵਿਚਾਰੀ ਨੇ ਕਰਨੀ। ਹਾਂ, ਤੇ ਹਾਂ, ਵੱਟੇ ਵਰਗੀ ਵੈੜ ਵੇਖ ਲਓ ਵੀਰ ਜੀ। ਹੈਂ, ਹਾਂ ਵੇਖ ਲਓ।
ਹਾਂ, ਪੂਰੀ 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 ਓਕੇ ਆ ਜੀ। ਹਾਂ, ਤੋਰ ਦੋ।
ਹਾਂ, ਐ ਕਰਮਾਂ ਵਾਲੀ ਕੋਕੇ ਜਿਹੜੀ ਬੈਠੀ ਹੈ।
ਘੁਮਾ ਦੋ।
ਹੂੰ ਹਾਂ ਵੇਖ ਲਓ।
ਸੋਹਣੀ ਆ, ਜੀਂਦੀ ਰਵੇ। ਦੁੱਧ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਭਰ ਜਾਊਗੀ?
ਦੁੱਧ ਵੀਰ ਜੀ ਉਹ 24 22 23 ਕਿਲੋ ਆਂਦੇ ਆ, ਮੈਂ ਤੇ 18 20 ਦੀ ਓਟ ਤੇ ਲਈ ਆ ਵੀ 20 ਕਿਲੋ ਦੁੱਧ ਦੇ ਦੇਣਾ, 18 ਕਿਲੋ ਦੁੱਧ ਬੜਾ ਹੁੰਦਾ।
ਲਓ ਜੀ। ਹਾਂ, ਤੋਰ ਦੋ, ਪਰਾਂ ਨੂੰ ਕਰ ਦੋ, ਇੱਕ ਦੋ।
ਹਾਂ,
ਠੀਕ ਆ,
ਆਹ ਖਾ ਲਓ ਵੀਰ ਜੀ।
ਸੋਹਣੀ ਹਨਾ।
ਹਾਂ, ਠੰਡੀ ਸੀ ਤੇ ਕੋਈ ਗੱਲ ਨਹੀਂ।
ਬਾਕੀ ਠੰਡੀ ਸੀਲ ਵੀ ਬੜੀ ਜੋ।
ਥਣ ਵੀਰ ਜੀ ਬੜਾ ਲੱਗਾ, ਥਣ ਤਾਂ ਐਂ ਮੁੱਠੋਂ ਬਾਹਰ ਆਉਂਦਾ ਕਿ। ਹਾਂ,
ਤੇ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਉੜਦਿਆਂ ਵਾਲੀ ਗੱਲ ਕਰਨੀ, ਜਾਇਜ਼ ਲੈਣ ਦੇਣ ਵਾਲੀ ਗੱਲ ਹੀ।
ਅੱਛਾ।
ਹਾਂ, ਮੁੱਲ ਆਪਾਂ ਕੋਈ 75 ਨਹੀਂ ਕਰਨਾ, ਕੋਈ 65 ਨਹੀਂ ਕਰਨਾ। ਹਾਂ, ਮੁੱਲ ਕਰਦੇ 60,000 ਰੁਪਈਆ ਤੇ 57,000 ਦੇ ਵਿੱਚ ਹੀ ਲੈਣ ਦੇਣ ਹੋਣੀ ਜੇ, ਤੇ ਵੀਰ ਵਾਲੇ ਵੀ ਸਤਾਵੇ ਨਾ ਕੋਈ।
ਅੱਛਾ, 55 ਦੀ ਕਰ ਦਈਏ।
ਨਹੀਂ, 55 ਤੱਕ ਆ ਜਾਣਾ ਨਹੀਂ, ਖਰਚਾ ਬੜੇ ਚੜਦੇ ਜੇ ਯਾਰ, 1500 ਰੁਪਈਆ 2000 ਤੇ ਖਰਚਾ ਚੜ ਜਾਂਦਾ ਡੰਗਰ ਤੇ।
ਕਰ ਦਈਏ, ਜਾਣ ਦੇ, ਜਾਣ ਦਈਏ, ਕੋਈ ਨਹੀਂ ਦਾ। ਖੀਰਲਾ ਖੀਰਲਾ ਪੀਸ ਆ, ਕਰ ਦਈਏ, ਜਾਣ ਦਈਏ।
ਹਾਂ ਚਲੋ ਕੋਈ ਨਹੀਂ, ਦੇ ਦਾਂਗੇ ਵੀਰ ਜੀ,
ਠੀਕ ਆ।
ਠੰਡੀ ਸੀਲ ਬੜੀ ਬਾਕੀ।
ਦੇ ਦਾਂਗੇ।
ਹਾਂ, ਚਲੋ
ਹਾਂ ਹਾਂ, ਸੀਲ ਸਲਾਗ ਚੰਗੀ ਹੈ, ਇਹ ਨਹੀਂ ਗੱਲ ਕੋਈ।
ਇਹ ਨਹੀਂ ਕਿ ਲੱਤ ਲੱਤ।
ਸੱਜਣੋ, 55,000 ਦੀ ਜੈਸ ਨੋ ਹੋਣੀ ਆ, ਕ੍ਰੋਸ ਅੰਗ ਦੇ ਵਿੱਚ ਆ।
ਹਾਂ ਹਾਂ, ਤੇ ਇਧਰੋਂ ਵਜਨ ਵਜਨ ਵਿਖਾ ਦਿਓ ਵੀਰ ਜੀ ਕਰਾਂ।
ਠੀਕ ਆ ਜੀ। ਤੇ ਝੋਟੀ 80 ਦੀ ਆ, ਸੋਹਣੀ ਆ, ਦਿਖਾਤੀ ਆ।
ਹਾਂ ਹਾਂ, ਇਧਰੋਂ ਵਿਖਾ ਦਿਓ ਇੱਕ।
ਤੇ ਥਣ ਥੁਣ ਬੜਾ ਪਿਆਰਾ ਲੱਗਾ, ਫੇਸ ਕੁਆਲਿਟੀ ਜਿਹੜੀ ਤੁਸੀਂ ਆਪ ਚੈੱਕ ਕਰ ਸਕਦੇ ਜੀ।
ਹਾਂ ਹਾਂ,
ਤੇ ਚੰਗੇ ਵਜਨ ਵੱਟੇ ਵਾਲੀ ਆ, ਛੋਟੀ ਮੋਟੀ ਨਹੀਂ ਆ ਵੈੜ।
ਚੰਗੀ, ਹਾਂ ਚੰਗੀ ਵੱਟੇ ਵਰਗੀ ਪਈ ਹੈ ਜੀ।
ਠੀਕ ਹੈ। ਹਾਂ ਹਾਂ, ਫੇਸ ਕੁਆਲਿਟੀ ਵਿਖਾਇਓ ਇਹਨੂੰ ਘੁਮਾ ਕੇ।
ਹਾਂਜੀ ਹਾਂਜੀ, ਫੇਸ ਕੁਆਲਿਟੀ ਵੀ ਲਓ।
ਫੇਸ ਕੁਆਲਿਟੀ ਵੀਰ ਜੀ ਬਹੁਤ ਵਧੀਆ। ਸੂਆ ਦੂਸਰਾ ਪਿਓਰ।
ਲਓ ਜੀ, ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਠੀਕ।